ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹਾਂ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਸੰਗਤ ਰੂਪ ਦੇ ਵਿੱਚ ਜੁੜ ਪਾਤਸ਼ਾਹ ਜੀ ਦੇ ਬਚਨ ਕਮਾਉਣ ਦਾ ਉਪਰਾਲਾ ਕਰ ਰਹੇ ਹਾਂ, ਜੋ ਸੱਚੇ ਪਾਤਸ਼ਾਹ ਜੀ ਨੇ ਉਦਮ ਬਖਸ਼ਿਸ਼ ਕੀਤਾ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦਾ ਸ਼ਹਾਦਤਾਂ ਨੂੰ ਇਹਨਾਂ ਦੇ ਕੋਟ ਕੋਟ ਆਪਾਂ ਪ੍ਰਣਾਮ ਕਰ ਰਹੇ ਹਾਂ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੇ ਵਚਨ ਆਪਾਂ ਰੋਜ਼ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰੀਐ ਕਰ ਨਾਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਜਦੋਂ ਆ ਨੌ ਦੁਆਰਿਆਂ ਤੋਂ ਸਾਡਾ ਧਿਆਨ ਪਿੱਛੇ ਮੁੜਦਾ, ਕਿਉਂਕਿ ਨੌ ਦੁਆਰ ਸੰਸਾਰ ਵੱਲ ਖੁੱਲ੍ਹਦੇ ਨੇ ਤੇ ਦਸਵਾਂ ਅਕਾਲ ਪੁਰਖ ਵਾਹਿਗੁਰੂ ਵੱਲ ਖੁੱਲ੍ਹਦਾ। ਔਰ ਇਹਨਾਂ ਦੇ ਵਿੱਚ ਜਦੋਂ ਮਾਲਕ ਦੀ ਰਹਿਮਤ ਵਰਤਦੀ ਹੈ ਤਾਂ ਉਹ ਜੀਵਨ ਦਾ ਆਨੰਦ ਵੱਖਰਾ ਹੈ। ਆਓ ਜੋ ਪਾਤਸ਼ਾਹ ਜੀ ਨੇ ਬਵੰਜਾ ਹੁਕਮ ਕੀਤੇ ਨੇ, ਸੋਲ੍ਹਵੇਂ ਹੁਕਮ ਦੇ ਉੱਤੇ ਆਪਾਂ ਵਿਚਾਰਨਾ ਕਿ ਮਨ ਦੀ ਅਵਸਥਾ ਕਿਹੋ ਜਿਹੀ ਚਾਹੀਦੀ ਹੈ, ਕਿਵੇਂ ਜੀਵਨ ਗੁਰਬਾਣੀ ਬਣੇ, ਕਿਵੇਂ ਇਸ ਜੀਵਨ ਨੂੰ ਜੀਣ ਦਾ ਚਾਅ ਬਣੇ, ਜੋ ਸੱਚੇ ਪਾਤਸ਼ਾਹ ਜੀ ਸਾਨੂੰ ਹੁਕਮ ਕਰ ਰਹੇ ਹਨ। ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਕੋਸ਼ਿਸ਼ ਕਰਿਆ ਕਰੀਏ ਵੀ ਆਪਾਂ ਪਾਤਸ਼ਾਹ ਜੀ ਦੇ ਬਚਨ ਰੋਜ਼ ਪੜ੍ਹੀਏ। ਇਹ ਸ਼ਲੋਕ ਰੂਪ ਦੇ ਵਿੱਚ ਅੱਜ ਵੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਪਾਤਸ਼ਾਹ ਆਪਣੇ ਵਿੱਚ ਵਿਰਾਜਮਾਨ ਹਨ, ਆਪਣਾ ਮਾਰਗਦਰਸ਼ਨ ਕਰ ਰਹੇ ਹਨ। ਸੱਚੇ ਪਾਤਸ਼ਾਹ ਜੀ ਹੁਕਮ ਕਰ ਰਹੇ ਹਨ, ਕਹਿੰਦੇ ਭੈ ਕਾਹੂ ਕੋ ਦੇਤ ਨਾ ਹੈ, ਨਹਿ ਭੈ ਮਨ ਧਿਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਿਖਾਨ। ਪੜ੍ਹਨ ਨੂੰ ਬੜਾ ਸੌਖਾ ਜਿਹਾ ਲੱਗਦਾ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਗੁਰਮਤਿ ਵਿੱਚ ਵਿਚਰਦੇ ਹਾਂ, ਸੰਸਾਰ ਦੀ ਖੇਡ ਨੂੰ ਆਪਾਂ ਵਿੱਚ ਨਾਲ ਆਨੰਦ ਮਾਣਦੇ ਹਾਂ। ਜਿਸ ਤਰ੍ਹਾਂ ਗੁਰਸਿੱਖ ਦਾ ਜੀਵਨ ਇਹੋ ਜਿਹਾ ਚਾਹੀਦਾ ਹੈ ਕਿ ਨਾ ਤੇ ਕਿਸੇ ਤੋਂ ਡਰਨਾ ਤੇ ਨਾ ਡਰਾਉਣਾ। ਉਦਾਹਰਨ ਦੇ ਤੌਰ ਤੇ ਮੰਨ ਲਓ ਆਪਣੇ ਹੱਥ ਪੈਰ ਨੇ, ਹੱਥ ਪਾਤਸ਼ਾਹ ਜੀ ਨੇ ਦਸ ਉਂਗਲਾਂ ਹੱਥਾਂ ਦੀਆਂ ਦਿੱਤੀਆਂ, ਦਸ ਪੈਰਾਂ ਦੀਆਂ ਦਿੱਤੀਆਂ, ਆਹ ਸਾਰਾ ਸਰੀਰ ਰਚਿਆ, ਪੰਜ ਤੱਤ ਕੋ ਤਨ ਰਚਿਓ ਜਾਣੋ ਚਤੁਰ ਸੁਜਾਨ, ਸਾਰਾ ਖੇਡ ਮਾਲਕ ਨੇ ਰਚਿਆ। ਪਰ ਵਿਚਾਰ ਦਾ ਵਿਸ਼ਾ ਹੈ ਕਿ ਕਦੇ ਸਾਨੂੰ ਆਪਣੇ ਹੱਥਾਂ ਪੈਰਾਂ ਤੋਂ ਭੈ ਆਇਆ? ਨਹੀਂ ਆਇਆ। ਕਿਉਂ? ਕਿਉਂਕਿ ਸਾਡੇ ਆਪਣੇ ਨੇ।
ਕੀ ਕਦੇ ਸਾਨੂੰ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਪਈ ਹੈ? ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਚੁੰਡੀ ਇੱਥੇ ਵੱਢ ਲਈਏ, ਇੱਥੇ ਵੱਢ ਲਈਏ ਜਾਂ ਕਿਤੇ ਵੀ ਵੱਢ ਲਈਏ, ਸਕਿਨ 'ਚ ਕਿਤੇ ਵੀ ਚੁੰਡੀ ਵੱਢ ਲਈਏ, ਤਕਲੀਫ ਸਾਨੂੰ ਆਪੇ ਹੋਣੀ ਹੈ। ਇਹ ਜਿਹੜੇ ਹੱਥ ਪੈਰ ਮਾਲਕ ਨੇ ਬਖਸ਼ੇ ਨੇ, ਜੋ ਸਾਡੇ ਅੰਗ ਸਰੀਰ ਦੇ ਬਖਸ਼ੇ ਨੇ, ਨਾ ਤੇ ਸਾਨੂੰ ਇਹਨਾਂ ਤੋਂ ਡਰਨ ਦੀ ਲੋੜ ਹੈ ਤੇ ਨਾ ਇਹਨਾਂ ਨੂੰ ਡਰਾ ਕੇ ਰੱਖਣ ਦੀ ਲੋੜ ਹੈ। ਕਿਉਂ? ਕਿਉਂਕਿ ਮੇਰੇ ਆਪਣੇ ਆ। ਠੀਕ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਜਿਹੜਾ ਸੰਸਾਰ ਦੀ ਕਾਰ ਹੈ, ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਨੇ। ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਸਭ ਘਟ ਮੇਰੇ ਹੂੰ ਸਭਨਾ ਅੰਦਰ, ਜਿਸੇ ਖੁਆਰੀ ਤਿਸ ਕੌਣ ਕਹੈ, ਜਿਸੇ ਤਿਕਾਲਾਂ ਬਾਟੇ ਤਿਸੇ ਭੁਲਾਵੇ ਕੌਣ। ਜਿਹਨੂੰ ਪਾਤਸ਼ਾਹ ਕਹਿੰਦੇ ਅੰਦਰੋਂ ਬੈਠ ਕੇ ਮੈਂ ਜਣਾ ਦਿੱਤਾ, ਕੋਈ ਉਹਨੂੰ ਭੁਲਾ ਨਹੀਂ ਸਕਦਾ, ਜਿਹਨੂੰ ਭੁਲਾਇਆ ਉਹਨੂੰ ਕੋਈ ਸਮਝਾ ਨਹੀਂ ਸਕਦਾ। ਪਰ ਜਿਹਨੂੰ ਭੁਲਾਇਆ ਉਹਦੇ ਲਈ ਇੱਕ ਰਸਤਾ ਛੱਡਿਆ ਪਾਤਸ਼ਾਹ ਜੀ ਨੇ, ਉਹ ਹੈ ਸੰਗਤ। ਜੇ ਚੱਲ ਕੇ ਸੰਗਤ ਵਿੱਚ ਆ ਜਾਈਏ ਤੇ ਸੰਗਤ ਵਿੱਚ ਮਾਲਕ ਭੁੱਲੇ ਨੂੰ ਵੀ ਜਣਾ ਲੈਂਦਾ। ਕੀ ਜਣਾਉਣਾ? ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦਿਆਂ ਸਮਝ ਆਉਂਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਗਰ ਕੋਈ ਜੀਵਨ ਦੇ ਵਿੱਚ ਔਗਣ ਦਿਖਾਈ ਦੇ ਰਿਹਾ, ਔਗਣ ਸਾਡੇ ਜੀਵਨ ਵਿੱਚ ਆ, ਸਾਡੇ ਨਾਲੋਂ ਸਾਰੇ ਹੀ ਚੰਗੇ ਨੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਮਨੁੱਖ ਇਹ ਗੱਲ ਜਾਣ ਲੈਂਦਾ ਕਿ ਸਾਰੇ ਹੀ ਪਰਮਾਤਮਾ ਦੇ ਬੱਚੇ ਨੇ ਤੇ ਮੈਂ ਵੀ ਪਰਮਾਤਮਾ ਦਾ ਬੱਚਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਾਰੇ ਉਹਦੇ ਸਰਗੁਣ ਸਰੂਪ ਦੇ ਵਿੱਚ ਵਿਚਰਦੇ ਨੇ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸਾਡਾ ਮਾਲਕ ਦੇ ਨਾਲ ਪਿਆਰ ਪੈਂਦਾ, ਜਿਹਦਾ ਮਾਲਕ ਦੇ ਨਾਲ ਪਿਆਰ ਪੈ ਜਾਏ, ਸੁਭਾਵਿਕ ਹੀ ਹੈ ਕਿ ਦੁਨੀਆ ਉਹਨੂੰ ਨਫ਼ਰਤ ਨਹੀਂ ਕਰ ਸਕਦੀ। ਅਗਰ ਅੱਜ ਸਾਡੇ ਨਾਲ ਕੋਈ ਨਫ਼ਰਤ ਕਰ ਰਿਹਾ, ਇੱਕ ਗੱਲ ਕਲੀਅਰ ਹੈ ਵੀ ਸਾਡਾ ਪਰਮਾਤਮਾ ਨਾਲ ਪਿਆਰ ਨਹੀਂ ਹੈ। ਅਗਰ ਅੱਜ ਸਾਨੂੰ ਕੋਈ ਪਰੇਸ਼ਾਨ ਕਰ ਰਿਹਾ ਹੈ, ਇਹਦਾ ਮਤਲਬ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਮਾਲਕ ਦੇ ਪਰਥਾਏ ਸ਼ੰਕਾ ਹੈ। ਸੋ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਜਿਹੜਾ ਜੀਵਨ ਗੁਰਮਤਿ ਦੇ ਅਨੁਸਾਰ ਢਾਲਿਆ ਜਾਂਦਾ ਹੈ, ਭੈ ਕਾਹੂ ਕੋ ਦੇਤ ਨ ਹੈ, ਉਹਨੂੰ ਕਿਸੇ ਨੂੰ ਡਰਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਹਰ ਚੀਜ਼ ਦੇ ਅੰਦਰ ਤੇ ਮਾਲਕ ਆਪ ਹੈ। ਨਹਿ ਭੈ ਮਨ ਤੇ ਆਨ, ਔਰ ਨਾ ਤੇ ਉਹ ਕਿਸੇ ਤੋਂ ਡਰਦਾ ਤੇ ਨਾ ਹੀ ਉਹਨੂੰ ਕਿਸੇ ਨੂੰ ਡਰਾਉਣ ਦੀ ਲੋੜ ਪੈਂਦੀ ਆ, ਨਾ ਹੀ ਉਹ ਘਬਰਾਉਂਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰਾ ਪਿਤਾ ਪਰਮੇਸ਼ਰ ਮੇਰੇ ਅੰਗ ਸੰਗ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਨ। ਜਦੋਂ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡੇ ਨਾਲ ਹੈ, ਵਿੱਚ ਕਰਤਾ ਪੁਰਖ ਖਲੋਆ ਤਾਂ ਵਾਲ ਨਾ ਵਿੰਗਾ ਹੋਆ, ਫਿਰ ਉਹ ਤੱਤੀ ਵਾਹ ਨਹੀਂ ਲੱਗਣ ਦਿੰਦਾ। ਇਸ ਕਰਕੇ ਨਾ ਤੇ ਭੈ ਦੇਣ ਦੀ ਲੋੜ ਤੇ ਨਾ ਭੈ ਮੰਨਣ ਦੀ ਲੋੜ ਰਹਿ ਜਾਂਦੀ ਹੈ। ਬਚਨਾਂ ਦੇ ਵਿੱਚ ਹੀ ਇੰਨੀ ਪਾਵਰ ਆ ਜਾਂਦੀ ਹੈ, ਜਿਹਨੂੰ ਆਪਾਂ ਪ੍ਰੈਕਟੀਕਲ ਵਿਚਾਰੀਏ ਕੋਈ ਇਨਸਾਨ ਮਿੱਥ ਕੇ ਆ ਜਾਏ ਕਿ ਅੱਜ ਮੈਂ ਇਹਦੇ ਨਾਲ ਜਾ ਕੇ ਲੜਨਾ, ਕੋਈ ਮਿੱਥ ਕੇ ਆ ਜਾਏ, ਅਗਰ ਆਪਣੇ ਨਾਲ ਕੋਈ ਲੜਨ ਵਾਸਤੇ ਮਿੱਥ ਕੇ ਆ ਜਾਏ, ਅਗਰ ਅਸੀਂ ਮਾਲਕ ਦੇ ਸ਼ੁਕਰਾਨੇ ਵਿੱਚ ਆ, ਸਾਡੇ ਉੱਪਰ ਇੱਕ ਔਰਾ ਬਣਦਾ, ਜਿਹਨੂੰ ਆਪਾਂ ਪੜ੍ਹਦੇ ਹਾਂ ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਪਾਈ। ਜਦੋਂ ਸਾਡੇ ਔਰੇ ਦੀ, ਸਾਡੇ ਦ੍ਰਿਸ਼ਟੀ ਦੇ ਦਾਇਰੇ ਵਿੱਚੋਂ ਇਨਸਾਨ ਆਏਗਾ, ਕਿੰਨਾ ਵੀ ਪੰਜਾਂ ਚੋਰਾਂ ਨੇ ਸਤਾਇਆ ਕਿਉਂ ਨਾ ਹੋਵੇ, ਸਾਡੇ ਸਾਹਮਣੇ ਆ ਕੇ ਇੱਕਦਮ ਸ਼ਾਂਤ ਹੋ ਜਾਏਗਾ। ਕੋਈ ਗੱਲ ਭੁੱਲ ਹੀ ਜਾਏਗਾ ਵੀ ਮੈਂ ਇਹਦੇ ਨਾਲ ਲੜਨ ਵਾਸਤੇ ਆਇਆ, ਬੜਾ ਸੁੱਖ ਮਹਿਸੂਸ ਕਰੇਗਾ। ਔਰ ਜਦੋਂ ਜਾਏਗਾ ਫਿਰ ਚਾਹੇ ਉਹ ਕਲਪ ਜਾਏ, ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ, ਸ਼ਬਦ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਆ ਬੋਲ ਬੋਲਣ ਦੇ ਕੌੜੇ ਬਚਨਾਂ ਨਾਲ ਅਸੀਂ ਕਿਸੇ ਨੂੰ ਡਰਾਉਣਾ ਚਾਹੁੰਦੇ ਹਾਂ, ਉਹ ਗੱਲ ਨਹੀਂ ਬਣਦੀ। ਸਾਡੇ ਜੀਵਨ ਦੇ ਵਿੱਚ ਜਦੋਂ ਮਾਲਕ ਦਾ ਔਰਾ ਬਣਦਾ, ਗੁਰੂ ਪਿਆਰੀ ਸਾਧ ਸੰਗਤ ਜੀ, ਕਦੇ ਵੀ ਪੰਜ ਚੋਰ ਸਾਡੇ ਸਾਹਮਣੇ ਵੀ ਹੈਵੀ ਨਹੀਂ, ਅੰਦਰ ਤਾਂ ਹੈਵੀ ਕੀ ਹੋਣੇ ਆ, ਸਾਹਮਣੇ ਵੀ ਹੈਵੀ ਨਹੀਂ ਹੋ ਸਕਦੇ। ਕੋਈ ਸਾਹਮਣੇ ਪੰਜਾਂ ਚੋਰ ਵਸ ਕਰਕੇ ਕਿਸੇ ਨੂੰ ਲੈ ਵੀ ਆਉਣ ਲੜਨ ਵਾਸਤੇ ਵੀ, ਉਹ ਇੱਕਦਮ ਸਹਿਜ ਵਿੱਚ ਆ ਜਾਏਗਾ। ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਇਹ ਖੇਡ ਜੀਵਨ ਦੇ ਵਿੱਚ ਬਣਨ ਲੱਗ ਜਾਏ, ਸਾਰਿਆਂ ਦੇ ਅੰਦਰ ਪਰਮਾਤਮਾ ਦੀ ਅੰਸ਼ ਦਿਖਾਈ ਦੇਣ ਲੱਗ ਜਾਏ, ਸਾਰੇ ਹੀ ਪਰਮਾਤਮਾ ਦੇ ਬੱਚੇ ਹਾਂ, ਇੱਕ ਪਿਤਾ ਇੱਕ ਕੇ ਅੰਬਾਰਕ, ਸਾਰੇ ਹੀ ਉਹ ਪਰਮਾਤਮਾ ਦੇ ਬੱਚੇ ਹਾਂ। ਜਦੋਂ ਇਹ ਅਵਸਥਾ ਬਣਦੀ ਹੈ ਫਿਰ ਇਹ ਕਿਰਪਾ ਹੁੰਦੀ ਹੈ, ਭੈ ਕਾਹੂ ਕੋ ਦੇਤ ਨਾ ਹੈ, ਨਹਿ ਭੈ ਮਤ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਿਆਨ। ਕਹਿੰਦੇ ਮੇਰੇ ਮਨ ਬੱਚੇ, ਅਸਲ ਵਿੱਚ ਉਹ ਆਤਮਿਕ ਸੂਝਵਾਨ ਇਨਸਾਨ ਹੈ, ਉਹਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੈ ਜਿਹੜਾ ਇਸ ਅਵਸਥਾ ਦੇ ਵਿੱਚ ਵਿਚਰਦਾ। ਜਿਹਦੀ ਇਹ ਅਵਸਥਾ ਨਹੀਂ ਵਿਚਰਦੀ, ਉਹ ਲੱਖ ਕਹੀ ਜਾਵੇ ਜੀ ਮੇਰੀ ਬੜੀ ਅਵਸਥਾ ਹੈ, ਬੜੀ ਮੇਰੇ ਤੇ ਕਿਰਪਾ, ਕਹਿੰਦੇ ਗੱਲਾਂ ਨਾਲ ਯੋਗ ਨਹੀਂ ਹੋ ਸਕਦਾ। ਇਸ ਕਰਕੇ ਇਹ ਉਸ ਗਿਆਨੀ ਦੀ ਅਵਸਥਾ ਹੈ ਜਿਹਨੂੰ ਮਾਲਕ ਦਾ ਗਿਆਨ ਹੋ ਗਿਆ, ਮਾਲਕ ਦੀ ਬਖਸ਼ਿਸ਼ ਹੋ ਗਈ। ਹਰਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ, ਅੰਦਰੋਂ ਗਿਆਨ ਰਤਨ ਪ੍ਰਗਟ ਹੁੰਦਾ, ਬਾਹਰੋਂ ਗਿਆਨ ਇਕੱਠਾ ਕਰਕੇ ਨਹੀਂ ਗੱਲ ਕਰਦਾ। ਜਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਗੁਰੂ ਪਿਆਰੀ ਸਾਧ ਸੰਗਤ ਜੀ, ਵਿਖਿਆ ਕੀ ਹੈ? ਆ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਹੋ ਕੇ ਸਾਡਾ ਮਨ ਨਿੰਦਿਆ, ਚੁਗਲੀ, ਲੜਾਈ, ਝਗੜੇ, ਫਿਕਰ, ਸੈਂਸਿਆਂ ਦੇ ਵਿੱਚ ਚੱਲਦਾ, ਜਿਹਨੇ ਇਸ ਵਿਖਿਆ ਨੂੰ ਤਿਆਗਿਆ। ਜੇ ਆਪਾਂ ਕੀ ਆਪਾਂ ਤਿਆਗ ਦਾਂਗੇ, ਆਪਣੇ ਵੱਸ ਦੀ ਗੱਲ ਨਹੀਂ ਹੈ। ਜਿਹਦੇ ਤੇ ਮਾਲਕ ਰਹਿਮਤ ਕਰਦਾ ਹੈ, ਉਹ ਇਹਨਾਂ ਤੋਂ ਆਜ਼ਾਦ ਹੋ ਜਾਂਦਾ। ਜਿਹਨੂੰ ਆਪਾਂ ਪੜ੍ਹਦੇ ਹਾਂ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੁੱਝੇ। ਕੋਈ ਨਾ ਸੁਣੇ ਪੁਕਾਰੈ, ਮਨਮੁਖ ਲੁੱਟਿਆ ਜਾਂਦਾ, ਕੋਈ ਇਹਦੀ ਪੁਕਾਰ ਸੁਣਨ ਵਾਲਾ ਨਹੀਂ।
ਪਰ ਜੇ ਆਪਾਂ ਦੂਜੇ ਪਾਸੇ ਦੇਖੀਏ, ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਇਸ ਜੀਵਨ ਦੇ ਵਿੱਚੋਂ ਵਰਤਦੀ ਹੈ, ਪੰਜ ਸ਼ਬਦ ਤੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਚਿਤ ਕਾ ਧਾਰੀਆ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਇਹ ਜਿਹੜੇ ਪੰਜ ਚੋਰ ਸੀ, ਸਤੋਗੁਣ ਤੇ ਦੂਤ ਬਣ ਕੇ ਖੜ੍ਹਦੇ ਸੀ, ਰਜੋਗੁਣ ਤੇ ਕਿਰਸਾਨ ਬਣ ਕੇ ਖੜ੍ਹਦੇ ਸੀ, ਕਹਿੰਦੇ ਵਸ ਵਿੱਚ ਆ ਜਾਂਦੇ ਨੇ, ਕਦੇ ਵੀ ਮਨ ਤੇ ਹੈਵੀ ਨਹੀਂ ਹੋ ਸਕਦੇ। ਇਹਨਾਂ ਤੋਂ ਮਨ ਉੱਪਰ ਉੱਠ ਜਾਂਦਾ ਹੈ ਔਰ ਜਦੋਂ ਇਹਨਾਂ ਤੋਂ ਉੱਪਰ ਉੱਠਦਾ, ਮਨ ਦੇ ਵਿੱਚ ਵੈਰਾਗ ਦੀ ਅਵਸਥਾ ਆ ਜਾਂਦੀ ਹੈ, ਮਨ ਵੈਰਾਗੀ ਦੀ ਅਵਸਥਾ 'ਚ ਆ ਜਾਂਦਾ ਹੈ। ਗੁਰਮੁਖ ਮਾਇਆ ਵਿੱਚ ਉਦਾਸੀ, ਮਾਇਆ ਦੇ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਹੋਣ ਲੱਗ ਜਾਂਦਾ ਹੈ। ਇਹ ਮਾਇਆ ਸਰੀਰ ਸਰੀਰ ਹੈ ਜਾਂ ਸਰੀਰਕ ਸੁੱਖ ਨੇ, ਜੋ ਦ੍ਰਿਸ਼ਟਮਾਨ ਆ ਸਾਰੀ ਮਾਇਆ। ਸੋ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਇਹ ਅਵਸਥਾ ਕਿਹਦੀ ਬਣਦੀ? ਜਹ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤਹ ਨਰ ਮਾਥੇ ਭਾਗ। ਹੇ ਮੇਰੇ ਮਨ ਬੱਚੇ, ਜਿਹੜਾ ਇਸ ਅਵਸਥਾ ਦੇ ਵਿੱਚ ਆ ਜਾਂਦਾ ਹੈ, ਜਿਹਨੇ ਵਿਖਿਆ ਨੂੰ ਤਿਆਗਿਆ, ਪੰਜਾਂ ਚੋਰਾਂ ਦੀ ਪਕੜ ਤੋਂ ਉੱਪਰ ਉੱਠ ਗਿਆ, ਮਨ ਦੇ ਵਿੱਚ ਹਰ ਵੇਲੇ ਚਾਉ, ਵੈਰਾਗ, ਉਦਾਸੀ, ਹਰ ਵੇਲੇ ਮਾਲਕ ਦੀ ਤੜਫ ਜੀਵਨ ਦੇ ਵਿੱਚ ਬਣੀ ਰਹਿੰਦੀ ਹੈ। ਕਹਿੰਦੇ ਮੇਰੇ ਮਨ ਬੱਚੇ, ਅਸਲ ਵਿੱਚ ਉਹਦੇ ਮੱਥੇ ਤੇ ਭਾਗ ਉਘੜਦੇ ਨੇ, ਉਹਦੇ ਤੇ ਮਾਲਕ ਦੀਆਂ ਰਹਿਮਤਾਂ, ਜਿਹਨੂੰ ਆਪਾਂ ਪੜ੍ਹਦੇ ਹਾਂ ਮਸਤਕ ਪਦਮ ਦੁਆਲੇ ਮਨੀ ਮਾਹਿ ਨਿਰੰਜਣ ਤ੍ਰੈ ਭਵਨ ਧਣੀ, ਤਿੰਨਾਂ ਲੋਕਾਂ ਦਾ ਮਾਲਕ ਸਾਡੇ ਐਸ ਉੱਪਰਲੇ ਸਥਾਨ ਦੇ ਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੇ ਕਰਮ ਜਾਗਦੇ ਨੇ, ਉਹਦੇ ਮਾੜੇ ਕਰਮ ਕੱਟੇ ਜਾਂਦੇ ਨੇ। ਜਦੋਂ ਆਪਾਂ ਪੜ੍ਹਦੇ ਹਾਂ ਧਰਮ ਰਾਏ ਦਰ ਕਾਗਦ ਫਾਰੇ ਜਾਂ ਨਾਨਕ ਲੇਖਾ ਸਮਝੈ, ਲੇਖੇ ਦੇ ਮਾਲਕ ਆਪ ਹੁੰਦਾ ਹੈ, ਲੇਖਾ ਵਾਚਦਾ ਨਹੀਂ, ਪਾੜ ਕੇ ਸੁੱਟ ਦਿੰਦਾ ਹੈ। ਜਹ ਮਮ ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਖੇਡ ਹੈ ਮੋਹ ਦੀ, ਅੱਗੇ ਵੀ ਆਪਾਂ ਵਿਚਾਰਿਆ, ਇੱਕ ਹੈ ਪਿਆਰ। ਮੋਹ ਨੇ ਸਾਡੇ ਮਨ ਦੀ ਅਵਸਥਾ ਨੂੰ ਵਿਗਾੜਨਾ ਹੁੰਦਾ। ਮੋਹ ਮਾਇਆ ਪ੍ਰੇਤ ਹੈ, ਪ੍ਰੇਤ ਦੀ ਅਵਸਥਾ ਬਣਾ ਦਿੰਦੇ। ਜਦੋਂ ਮਨ ਦੇ ਵਿੱਚ ਮੋਹ ਜਾਗਦਾ, ਉਸ ਵੇਲੇ ਕੀ ਹੁੰਦਾ, ਸਾਡਾ ਆਪਣਿਆਂ ਨਾਲ ਖਿਚਾਅ ਹੋਣਾ ਸ਼ੁਰੂ ਹੋ ਜਾਂਦਾ, ਪਕੜ ਜ਼ਿਆਦਾ ਬਣਨੀ ਸ਼ੁਰੂ ਹੋ ਜਾਂਦੀ ਹੈ, ਦੂਸਰੇ ਦੇ ਨਾਲ ਅਸੀਂ ਨਫ਼ਰਤ ਕਰਨ ਲੱਗ ਜਾਂਦੇ ਹਾਂ। ਪਰ ਜਿਉਂ-ਜਿਉਂ ਗੁਰੂ ਪਿਆਰੀ ਸਾਧ ਸੰਗਤ ਜੀ ਮਨ ਇਹ ਮਾਇਆ ਦੀ ਖੇਡ ਤੋਂ ਉੱਪਰ ਉੱਠਣਾ ਸ਼ੁਰੂ ਹੋ ਜਾਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਨੇ। ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਗੁਰਮੁਖ ਮਾਇਆ ਵਿੱਚ ਉਦਾਸੀ, ਮਾਇਆ 'ਚ ਰਹਿ ਕੇ ਵਿਸ਼ਿਆਂ ਵਿਕਾਰਾਂ ਤੋਂ ਉੱਪਰ ਉੱਠ ਗਿਆ।
ਮਾਲਕ ਦੀਆਂ ਰਹਿਮਤਾਂ ਦੇ ਵਿੱਚ ਵਿਚਰਦਾ। ਇੱਕ ਉਦਾਸ ਉਦਾਸੀ ਵਾਲੀ ਖੇਡ, ਕਿਸੇ ਚੀਜ਼ ਦੀ ਖੁਸ਼ੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ, ਹਰ ਕਰਮ ਦੇ ਵਿੱਚ ਮਾਲਕ ਦਾ ਸ਼ੁਕਰਾਨਾ। ਇਹ ਜੀਵਨ ਦੇ ਵਿੱਚ ਜਦੋਂ ਸਮਝ ਆ ਜਾਂਦੀ ਹੈ, ਅਵਰ ਕਾਜ ਤੇਰੇ ਕਿਤੇ ਨਾ ਕੰਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਇਹ ਨਹੀਂ ਕਿ ਬਾਕੀ ਕਰਮ ਕਰਨੇ ਨਹੀਂ, ਬਾਕੀ ਕਰਮਾਂ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਦੇ ਜਾਣਾ। ਇਹ ਨਹੀਂ ਕਿ ਮੈਂ ਕਰ ਰਿਹਾ, ਮੇਰੇ ਵੱਡੇ ਭਾਗ ਨੇ, ਮੇਰੇ ਤੋਂ ਸਤਿਗੁਰੂ ਨੇ ਆਹ ਸੇਵਾ ਲੈਣੀ ਪ੍ਰਵਾਨ ਕੀਤੀ ਹੈ। ਜਦੋਂ ਇਸ ਅਵਸਥਾ ਦੇ ਵਿੱਚ ਵਿਚਰਦੇ ਹੈ, ਜਾਂ ਮਾਇਆ ਜੈ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤਹ ਘਟ ਬ੍ਰਹਮ ਨਿਵਾਸ। ਕਹਿੰਦੇ ਉਸ ਦੇ ਉੱਤੇ ਬ੍ਰਹਮ ਕਵਚ ਬਣਦਾ ਹੈ, ਉਹਦਾ ਮਨ ਦੇ ਵਿੱਚ ਮਾਲਕ ਦੀਆਂ ਰਹਿਮਤਾਂ ਹੁੰਦੀਆਂ, ਉਹਦੇ ਵਿੱਚ ਬ੍ਰਹਮ ਦਾ ਨਿਵਾਸ ਹੁੰਦਾ ਹੈ, ਉਹ ਮਾਲਕ ਦੀ ਬਖਸ਼ਿਸ਼ ਦੇ ਵਿੱਚ ਵਿਚਰਦਾ ਹੈ, ਕਿਉਂਕਿ ਬ੍ਰਹਮ ਤੇ ਹਰ ਜਗ੍ਹਾ ਹੀ ਹੈ, ਪਰ ਅੰਦਰ ਹਰ ਇੱਕ ਦੇ ਉਸ ਅਵਸਥਾ ਦੇ ਵਿੱਚ ਜਾ ਕੇ ਪ੍ਰਾਪਤੀ ਬਣ ਜਾਏ, ਇਹ ਮਾਲਕ ਦੀ ਰਹਿਮਤ ਚਾਹੀਦੀ ਹੈ। ਜਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ। ਜਦੋਂ ਤੱਕ ਹੰਕਾਰ ਹੈ ਉਦੋਂ ਤੱਕ ਨਾਮ ਨਹੀਂ ਵਸਦਾ, ਮਾਲਕ ਦੀ ਰਹਿਮਤ ਨਹੀਂ ਹੁੰਦੀ, ਮਨ ਮਾਲਕ ਦੇ ਸਨਮੁਖ ਨਹੀਂ ਹੁੰਦਾ। ਪਰ ਜਿਉਂ-ਜਿਉਂ ਸੰਗਤ ਸੇਵਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਆਪ ਜਪਦੇ ਹਾਂ, ਹੋਰਨਾਂ ਨੂੰ ਪ੍ਰੇਰਦੇ ਹਾਂ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਮਾਲਕ ਦੀ ਰਹਿਮਤ ਹੋ ਜਾਂਦੀ ਹੈ। ਜੈ ਪ੍ਰਾਣੀ ਹਉਮੈ ਤਜੀ, ਹਉਮੈ ਜਿਹੜਾ ਹਉ ਲਫ਼ਜ਼ ਹੈ ਸਤੋ ਗੁਣੀਆਂ, ਮੈਂ ਲਫ਼ਜ਼ ਹੈ ਤਮੋ ਗੁਣੀਆਂ, ਇਹਨਾਂ ਦੋਨਾਂ ਤੋਂ ਹੀ ਉੱਪਰ ਉੱਠਣਾ ਹੁੰਦਾ ਹੈ। ਤ੍ਰੈ ਗੁਣਾਂ ਤੋਂ ਭਾਵ ਉੱਪਰ ਉੱਠਣਾ ਹੁੰਦਾ ਹੈ। ਤਿਸ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈਹੁ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਹਉਮੈ ਇਕੱਲੇ ਹੰਕਾਰ ਨੂੰ ਨਹੀਂ ਆਖਿਆ, ਹਉਮੈ ਤ੍ਰੈ ਗੁਣਾਂ ਨੂੰ ਵੀ ਆਖਿਆ। ਸਾਰਾ ਦਿਨ ਮਨ ਤ੍ਰੈ ਗੁਣਾਂ ਦੇ ਵਿੱਚ ਖੇਡਦਾ। ਪਾਤਸ਼ਾਹ ਕਹਿੰਦੇ ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰਹਿਣ ਵਾਲੀ। ਭਾਈ ਗੁਰਦਾਸ ਜੀ ਨੇ ਬੜੇ ਵਿਸਥਾਰ ਦੇ ਵਿੱਚ ਆਪਾਂ ਨੂੰ ਇਹ ਖੇਡ ਸਮਝਾਉਣੀ ਕੀਤੀ ਆ। ਕਹਿੰਦੇ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਹੁਣ ਹਉਮੈ ਖੋਈ ਇਹਦਾ ਸਾਨੂੰ ਕੀ ਪਤਾ ਲੱਗੇ? ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਹਉ ਲਫ਼ਜ਼ ਸਤੋ ਗੁਣੀਆਂ, ਮੈਂ ਲਫ਼ਜ਼ ਤਮੋ ਗੁਣੀਆਂ, ਰਜੋ ਗੁਣ ਤੇ ਹਰ ਇੱਕ ਨੂੰ ਆਉਣਾ ਹੀ ਪੈਂਦਾ। ਕੋਈ ਸੰਤ ਹੈ, ਸਾਧੂ ਹੈ, ਭਗਤ ਹੈ, ਗੁਰਮੁਖ ਹੈ, ਬ੍ਰਹਮ ਗਿਆਨੀ ਹੈ, ਕੋਈ ਚੋਰ ਹੈ, ਠੱਗ ਹੈ, ਚੰਗਾ ਮਾੜਾ, ਰਜੋ ਗੁਣ ਤੇ ਹਰ ਇੱਕ ਨੂੰ ਆਉਣਾ ਪੈਂਦਾ। ਇੱਥੋਂ ਸਰੀਰ ਦੀ ਕਿਰਿਆ ਖੇਡ ਇੱਥੋਂ ਸ਼ੁਰੂ ਹੁੰਦੀ ਹੈ। ਇੱਥੋਂ ਦੋ ਰਸਤੇ ਨੇ, ਲਿਵ ਧਾਤ ਦੋਇ ਰਾਹ ਹੈ, ਹੁਕਮ ਹੀ ਕਾਰ ਕਮਾਏ। ਲਿਵ ਦਾ ਮਾਰਗ ਸੰਤਾਂ ਦਾ ਮਾਰਗ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਧਾਤ ਦਾ ਮਾਰਗ ਮਨਮੁਖਾਂ ਦਾ, ਮਨਮੁਖ ਅੱਗੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ। ਇੱਥੇ ਲੇਖਾ ਮੰਗਿਆ ਜਾਂਦਾ, ਮਾਰ ਬਹੁਤ ਪੈਂਦੀ ਹੈ।
ਹਉ ਹਉ ਮੈਂ ਮੈਂ ਭਾਵ ਇਹਨਾਂ ਤਿੰਨਾਂ ਗੁਣਾਂ ਰਜੋ ਗੁਣ ਤੋਂ ਸਿੱਧਾ ਹੀ ਮਾਲਕ ਦੇ ਸਨਮੁਖ ਹੋ ਜਾਣਾ। ਸ਼ੁਕਰਾਨਾ ਕਰਦਿਆਂ ਸਤੋ ਗੁਣ ਤੋਂ ਹੁੰਦਿਆਂ ਹੋਇਆਂ ਤ੍ਰੈ ਗੁਣਾਂ ਤੋਂ ਉੱਪਰ ਉੱਠ ਜਾਣਾ। ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਹਉ ਭਾਵ ਸਤੋ ਗੁਣੀ ਸ਼ਬਦ, ਸਤੋ ਗੁਣ ਤੋਂ ਉੱਪਰ ਉੱਠ ਜਾਣਾ। ਮੈਂ ਮੈਂ ਕੀਤਾ, ਮੈਂ ਕਰ ਰਿਹਾ, ਮੇਰੇ ਕਰਨ ਨਾਲ ਹੋ ਰਿਹਾ, ਇਹ ਤਮੋ ਗੁਣੀ ਲਫ਼ਜ਼ ਹੈ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਇਹ ਤਿੰਨਾਂ ਗੁਣਾਂ ਤੋਂ ਮਨ ਉੱਪਰ ਉੱਠ ਜਾਂਦਾ ਹੈ। ਦੂਜਾ ਮੇਟੈ, ਇਹਨੂੰ ਸਰੀਰ ਨੂੰ ਦੂਜਾ ਭਾਉ ਆਖਿਆ। ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਏ ਭਰਮ ਭੁਲਾਇਆ। ਇਹ ਦੂਜਾ ਭਾਉ ਆ, ਭਰਮ ਸਰੀਰ ਤੋਂ ਹੀ ਸ਼ੁਰੂ ਹੁੰਦਾ, ਇੱਥੋਂ ਹੀ ਆ ਦੂਜੇ ਭਾਉ ਤੋਂ ਸ਼ੁਰੂ ਹੁੰਦਾ, ਦੂਜੇ ਭਾਏ ਭਰਮ ਭੁਲਾਇਆ। ਪਰ ਜਦੋਂ ਸੰਗਤ ਦੇ ਵਿੱਚ ਆਉਂਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਕਹਿੰਦੇ ਜਹ ਪਰਾਲੀ ਹਉਮੈ ਤਜੀ ਕਰਤਾ ਰਾਮ ਪਛਾਣ। ਤ੍ਰੈ ਗੁਣਾਂ ਦੇ ਵਿੱਚ ਤੇ ਉਹਦੀ ਪਹਿਚਾਣ ਨਹੀਂ ਹੁੰਦੀ। ਤ੍ਰੈ ਗੁਣ ਮੇਟੇ ਚੌਥੇ ਵਰਤੀ ਹੈ ਭਗਤ ਨਾਲ ਹੀ ਭਗਤੀ ਸ਼ੁਰੂ ਚੌਥੇ ਪਦ ਤੋਂ ਹੁੰਦੀ ਹੈ। ਜਦੋਂ ਮਨ ਉਸ ਮਾਲਕ ਦੀ, ਉਸ ਰਾਮ ਦੀ, ਉਸ ਪਰਮਾਤਮਾ ਦੀ ਪਹਿਚਾਣ ਕਰ ਲੈਂਦਾ ਹੈ, ਕਹੋ ਨਾਨਕ ਉਹ ਮੁਕਤ ਨਰ, ਇਹ ਮਨ ਸਾਚੀ ਮਾਨ। ਕਹਿੰਦੇ ਮੇਰੇ ਮਨ ਬੱਚੇ ਸੱਚ ਕਰਕੇ ਜਾਣੀ, ਕਿਤੇ ਗੱਲ ਨੂੰ ਮਜ਼ਾਕ ਵਿੱਚ ਨਾ ਲੈ ਜਾਈਂ। ਅਸਲ ਵਿੱਚ ਉਹੀ ਮੁਕਤ ਹੈ ਜਿਹੜਾ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਕੇ ਚੱਲੇਗਾ। ਤ੍ਰੈ ਗੁਣਾਂ ਦੇ ਵਿੱਚ ਮੁਕਤ ਦੀ ਖੇਡ ਨਹੀਂ ਹੈ। ਸਰੀਰ ਦੇ ਹੁੰਦਿਆਂ, ਸਵਾਸਾਂ ਦੇ ਰਹਿੰਦਿਆਂ, ਜੀਵਨ ਦੇ ਵਿੱਚ ਵਿਚਰਦਿਆਂ, ਦੁਨੀਆ ਦੇ ਸੁੱਖ ਭੋਗਦਿਆਂ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠਣਾ, ਇਹੀ ਜੀਵਨ ਦੀ ਪ੍ਰਾਪਤੀ ਹੈ। ਸੋ ਇਹਨੂੰ ਆਪਾਂ ਸਤਿਗੁਰੂ ਦੇ ਅਗਲੇ ਜਨਮ ਲੈਣਾ ਵੀ ਆਖਿਆ, ਕਿਉਂਕਿ ਮਾਲਕ ਨੇ ਮਾਤਾ ਦੇ ਗਰਭ ਚੋਂ ਮਾਇਆ ਦੇ ਗਰਭ ਵਿੱਚ ਭੇਜਿਆ। ਮਾਇਆ ਦੇ ਗਰਭ ਦੇ ਵਿੱਚੋਂ ਜੈਸੀ ਅਗਨ ਉਦਰ ਮਾਹਿ ਤੈਸੀ ਵਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਇਹ ਕਰਤਾ ਪੁਰਖ ਨੇ ਖੇਡ ਰਚਿਆ। ਔਰ ਮਾਇਆ ਦੇ ਗਰਭ ਦੇ ਵਿੱਚੋਂ ਸਤਿਗੁਰੂ ਦੇ ਗ੍ਰਹਿ ਮਨ ਦਾ ਜਨਮ ਹੋਣਾ ਹੁੰਦਾ ਹੈ, ਔਰ ਉਹ ਸੰਗਤ ਸੇਵਾ ਸਿਮਰਨ ਤੋਂ ਬਗੈਰ ਹੋ ਨਹੀਂ ਸਕਦਾ। ਇਹ ਸਰੀਰ ਤੋਂ ਉੱਪਰ ਉੱਠੇ ਬਗੈਰ ਹੋ ਨਹੀਂ ਸਕਦਾ, ਕਿਉਂਕਿ ਇਹ ਵੀ ਇੱਕ ਗਰਭ ਹੈ। ਜਿਉਂ-ਜਿਉਂ ਸਿਮਰਨ ਕਰਦੇ ਹਾਂ, ਇਹਦੇ ਤੋਂ ਸੁਰਤ ਸਾਡੀ ਉੱਪਰ ਉੱਠੇਗੀ, ਫਿਰ ਮਾਲਕ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਨੇ। ਇਸੇ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮੇਰੇ ਮਨ ਬੱਚੇ ਸੱਚ ਕਰਕੇ ਜਾਣੀ। ਜਿਹਨੇ ਹਉਮੈ ਈਗੋ ਮਨ ਦੀ ਤਿਆਗ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੁਕਮ ਦੀ, ਉਹਦੇ ਨਾਮ ਦੀ ਪਹਿਚਾਣ ਕਰ ਲਈ, ਮਾਲਕ ਦੀ ਪਹਿਚਾਣ ਕਰ ਲਈ, ਜਿਹਨੂੰ ਇਹ ਗੱਲ ਸਮਝ ਆ ਗਈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ, ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਨਾਲ ਤੇ ਹਰ ਇੱਕ ਦੇ ਹੈ, ਪਰ ਹਰ ਇੱਕ ਨੇ ਪਹਿਚਾਣ ਥੋੜ੍ਹੀ ਲਿਆ। ਜਿਹਨੇ ਉਹਦੀ ਪਹਿਚਾਣ ਕਰ ਲਈ, ਕਹਿੰਦੇ ਅਸਲ ਵਿੱਚ ਉਹ ਮੁਕਤ ਹੈ। ਕਹੋ ਨਾਨਕ ਵਾਹੋ ਮੁਕਤ ਨਰ।
ਇਹ ਮਨ ਸਾਚੀ ਮਾਨ, ਇਹ ਮਨ ਸੱਚ ਕਰਕੇ ਜਾਣ, ਜਿਹੜਾ ਇਹ ਹੀ ਹਉਮੈ ਤੋਂ, ਕਿਉਂਕਿ ਸਭ ਤੋਂ ਵੱਡਾ ਰੋਗ ਹੀ ਮਨ ਦਾ ਹੰਕਾਰ ਹੈ। ਹਉਮੈ ਦੀਰਘ ਰੋਗ ਹੈ। ਦਾਰੂ ਵੀ ਸਮਾਏ, ਦਾਰੂ ਕੀ ਹੈ? ਤਿੰਨਾਂ ਗੁਣਾਂ ਦੇ ਵਿੱਚ ਰਹਿ ਕੇ ਹੀ ਚੌਥੇ ਪਾਸੇ ਜਾਇਆ ਸਕਦਾ ਜਾਇਆ ਜਾ ਸਕਦਾ। ਆ ਜਿਹੜੀ ਸਾਡੀ ਭਾਸ਼ਾ ਬੋਲਦੇ ਆ, ਇਹ ਤਿੰਨਾਂ ਗੁਣਾਂ ਤੋਂ ਪ੍ਰਗਟ ਹੁੰਦੀ ਹੈ। ਅਗਨ ਬਿੰਬ ਪੌਣੇ ਕੀ ਬਾਣੀ, ਤਿੰਨੀ ਨਾਮ ਕੇ ਦਾਸਾ। ਇੱਕ ਪਾਸੇ ਇਹਨਾਂ ਤੋਂ ਵਿਚਾਰ ਪੈਦਾ ਹੁੰਦੇ ਨੇ, ਉਹ ਮਾਇਆ ਦੀ ਖੇਡ ਹੈ। ਇੱਕ ਪਾਸੇ ਤੋਂ ਸਾਡੀ ਆਵਾਜ਼ ਪ੍ਰਗਟ ਹੁੰਦੀ ਹੈ। ਜਦੋਂ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਇੱਕ ਸਟੇਜ ਕਿ ਜਪਦਿਆਂ ਜਪਦਿਆਂ ਸਾਡੀ ਆਵਾਜ਼ ਤੋਂ ਵੀ ਸਾਡੀ ਸੁਰਤ ਉੱਪਰ ਉੱਠ ਜਾਂਦੀ ਹੈ। ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਉਦੋਂ ਆ ਤਿੰਨਾਂ ਗੁਣਾਂ ਦੀ ਭਾਸ਼ਾ ਵੀ ਨੀਚੇ ਰਹਿ ਜਾਂਦੀ ਹੈ। ਅੱਗੇ ਵੀ ਆਪਾਂ ਵਿਚਾਰਿਆ, ਫਿਰ ਸਰਵਣ ਕਰ ਲਓ। ਗੁਰੂ ਮਹਾਰਾਜ ਦਾ ਫੈਸਲਾ, ਕਹਿੰਦੇ ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਇੱਥੇ ਕਈ ਜੀਵ ਅਗਿਆਨਤਾ ਵਿੱਚ ਨਾਨਕ ਨੀਚ ਕਹਿ ਦਿੰਦੇ ਵੀ ਨਾਨਕ ਨੇ ਆਪਣੇ ਆਪ ਨੂੰ ਨੀਚ ਆਖਿਆ। ਨਾਨਕ ਨੇ ਨੀਚ ਨਹੀਂ ਆਖਿਆ, ਨਾਨਕ ਤੇ ਆਪ ਅਕਾਲ ਪੁਰਖ ਵਾਹਿਗੁਰੂ ਸੀ, ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਆ। ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਆਹ ਜਿਹੜੀ ਤਿੰਨਾਂ ਗੁਣਾਂ ਦੀ ਉਸਤਤ ਨਾਲ ਮਾਲਕ ਦਾ ਸ਼ੁਕਰਾਨਾ ਕਰ ਰਹੇ ਆ, ਇਹ ਵੀ ਨੀਚੇ ਰਹਿ ਜਾਣੀ ਹੈ। ਨਾਨਕ ਕਹਿ ਰਿਹਾ, ਕੀ ਕਹਿ ਰਹੇ ਨੇ? ਕਹਿੰਦੇ ਨਾਨਕ ਨੀਚ ਕਹੇ ਵਿਚਾਰ, ਆਹ ਜਿਹੜੀ ਉਸਤਤ ਰਸਨਾ ਨਾਲ ਕਰਦੇ ਆ ਨਾ, ਇਹ ਵੀ ਥੱਲੇ ਰਹਿ ਜਾਂਦੀ ਹੈ, ਕਿਉਂਕਿ ਤਿੰਨਾਂ ਗੁਣਾਂ ਦੀ ਭਾਸ਼ਾ ਦੇ ਵਿੱਚ ਉਸਤਤ ਕਰਦੇ ਆ। ਵਾਰਿਆ ਨਾ ਜਾਵਾਂ ਇੱਕ ਵਾਰ, ਜੇ ਤਿੰਨਾਂ ਗੁਣਾਂ ਤੋਂ ਉੱਪਰ ਉੱਠੇਗਾ ਫਿਰ ਮਨ ਬਲਿਹਾਰੇ ਜਾਏਗਾ ਉਸ ਮਾਲਕ ਦੇ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਹ ਸਦਾ ਹੀ ਸਲਾਮਤ ਹੈ। ਉਸ ਨੂੰ ਕਹਿੰਦੇ ਨੇ, ਕਹਿੰਦੇ ਜੈ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਮੇਰੇ ਮਨ ਬੱਚੇ ਸੱਚ ਕਰਕੇ ਜਾਣ। ਜੇ ਮਨ ਦੀ ਈਗੋ, ਮਨ ਦਾ ਹੰਕਾਰ ਤੂੰ ਤਿਆਗ ਲਿਆ, ਇਹਦੇ ਤੋਂ ਉੱਪਰ ਉੱਠ ਗਿਆ, ਤੈਨੂੰ ਇਹ ਤੇ ਇਹ ਹਉਮੈ ਨੂੰ ਪਹਿਚਾਣ ਲਿਆ ਕਿ ਤ੍ਰੈ ਗੁਣਾਂ ਦੀ ਖੇਡ ਤੋਂ ਉੱਪਰ ਮਾਲਕ ਦੀ ਖੇਡ ਚੱਲਦੀ ਹੈ, ਫਿਰ ਅਸਲ ਵਿੱਚ ਮੁਕਤ ਹੈ ਜੀਵਨ। ਸੱਚੇ ਪਾਤਸ਼ਾਹ ਕਿਰਪਾ ਕਰਨ। ਪੜ੍ਹਦੇ ਰੋਜ਼ ਆ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਇੱਕ ਦੂਜਾ ਮੇਟੈ ਇੱਕ ਹੋਵੈ। ਸੌਖਾ ਕਰਕੇ ਥੋੜ੍ਹਾ ਫਿਰ ਵਿਚਾਰ ਲਈਏ। ਆ ਜਿਹੜਾ ਆਪਾਂ ਵਾਹਿਗੁਰੂ ਦਾ ਸਿਮਰਨ ਕਰਦੇ ਆ, ਇਸ ਕਰਕੇ ਨਹੀਂ ਕਰਨਾ ਕਿ ਅਸੀਂ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹਾਂ।
ਪਰਮਾਤਮਾ ਤੇ ਬਾਹਰ ਕਣ ਕਣ ਦੇ ਵਿੱਚ ਮੌਜੂਦ ਹੈ, ਸਾਡੇ ਅੰਦਰ ਰੋਮ ਰੋਮ ਦੇ ਵਿੱਚ ਮੌਜੂਦ ਹੈ। ਉਹ ਤੇ ਕੋਈ ਕਣ ਵੀ ਨਹੀਂ ਜਿੱਥੇ ਉਹ ਨਹੀਂ ਹੈ, ਉਹ ਤੇ ਹਰ ਜਗ੍ਹਾ ਹੀ ਹੈ। ਉਹਨੂੰ ਪਾਉਣ ਵਾਸਤੇ ਜਪਣ ਦੀ ਲੋੜ ਨਹੀਂ ਹੈ। ਫਿਰ ਆਪਾਂ ਸਿਮਰਨ ਕਿਉਂ ਕਰਦੇ ਹਾਂ? ਸਿਮਰਨ ਅਸੀਂ ਆਪਣੇ ਆਪੇ ਨੂੰ ਰੋਕਣ ਵਾਸਤੇ ਕਰਦੇ ਹਾਂ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਤਾ ਮਿਟ ਗਿਆ ਜਦ ਦੇਖਾਂ ਤਤ ਤੂੰ। ਜਿੱਥੇ ਮਨ ਦੀ ਸੋਚ, ਮਨ ਦੀ ਸਿਆਣਪ, ਮਨ ਦੀ ਮੱਤ ਰੁਕ ਗਈ, ਉੱਥੇ ਮਾਲਕ ਆਪ ਵਰਤਦਾ। ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਮਾਲਕ ਸਾਡੇ ਅੰਦਰ ਬਾਹਰ, ਬਾਹਰ ਕਣ ਕਣ ਦੇ ਵਿੱਚ ਮੌਜੂਦ ਹੈ, ਸਾਡੇ ਅੰਦਰ ਰੋਮ ਰੋਮ ਦੇ ਵਿੱਚ ਮੌਜੂਦ ਹੈ। ਸਾਨੂੰ ਉਹਦੀ ਪਹਿਚਾਣ ਹੋ ਜਾਏ। ਉਹਦੇ ਲਈ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਕਰਨਾ। ਮਨ ਦੇ ਵਿੱਚ ਇਹ ਬਚਨ ਦ੍ਰਿੜ ਕਰਕੇ ਸਿਮਰਨ ਕਰਨਾ ਹੈ ਕਿ ਮੇਰਾ ਮਾਲਕ ਮੇਰੇ ਅੰਗ ਸੰਗ ਹੈ। ਇੱਥੇ ਦਾ ਫਿਰ ਇੱਕ ਵਾਰ ਬੇਨਤੀ ਕਰਦੇ, ਸਿਮਰਨ ਜਦੋਂ ਅਸੀਂ ਕਰਦੇ ਹਾਂ, ਇਸ ਤਰੀਕੇ ਸਿਮਰਨ ਕਰਨਾ ਹੁੰਦਾ ਹੈ ਕਿ ਮੇਰਾ ਮਾਲਕ ਮੈਨੂੰ ਦੇਖ ਰਿਹਾ, ਮੈਨੂੰ ਸੁਣ ਰਿਹਾ, ਮੇਰੇ ਅੰਗ ਸੰਗ ਹੈ। ਸਿਮਰਨ ਅਸੀਂ ਕਰਕੇ ਭਗਤੀ ਅਸੀਂ ਨਹੀਂ ਕਰ ਸਕਦੇ, ਭਗਤੀ ਤਾਂ ਸਤਿਗੁਰਾਂ ਨੇ ਬਖਸ਼ਿਸ਼ ਕਰਨੀ ਹੈ। ਅਸੀਂ ਕੀ ਕਰਨਾ ਹੈ? ਜਿਨ੍ਹਾਂ ਨੇ ਭਗਤੀ ਕੀਤੀ ਹੈ ਉਹਨਾਂ ਦੀ ਰੀਸ ਕਰਨੀ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਆਪਾਂ ਸੰਗਤ ਵਿੱਚ ਜੁੜ ਬੈਠੇ ਹਾਂ। ਰੋਮ ਰੋਮ ਰਿਣੀ ਹੈ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਕਮਾਈਆਂ ਕੀਤੀਆਂ, ਇਤਿਹਾਸ ਰਚ ਦਿੱਤੇ। ਆਪਾਂ ਉਹ ਕਮਾਈਆਂ ਨਹੀਂ ਕਰ ਸਕਦੇ, ਪਰ ਉਹਨਾਂ ਦੀ ਰੀਸ ਤਾਂ ਕਰ ਹੀ ਸਕਦੇ ਹਾਂ ਨਾ ਵੀ ਉਹਨਾਂ ਨੇ ਕਿਵੇਂ ਜਪਿਆ ਹੋਵੇਗਾ। ਰੀਸ ਕਰਨਾ, ਰੀਸ ਨੂੰ ਨਕਲ ਕਰਨਾ ਵੀ ਆਖਿਆ। ਜਿਹਨੇ ਨਕਲ ਕਰਨੀ ਹੋਵੇ, ਨਕਲ ਵਾਸਤੇ ਵੀ ਅਸਲ ਅਕਲ ਚਾਹੀਦੀ ਹੈ। ਅਸੀਂ ਜੇ ਪੰਜ ਸੱਤ ਮਿੰਟ, ਦਸ ਮਿੰਟ ਵੀ ਸਿਮਰਨ ਕਰਨਾ, ਨਕਲ ਦੀ ਤਰ੍ਹਾਂ ਕਰਨਾ, ਰੀਝ ਲਾ ਦੇਣੀ ਹੈ। ਉਹ ਪੰਜ ਸੱਤ ਮਿੰਟ ਇੰਨੀ ਰੀਝ ਲਾ ਦਈਏ ਕਿ ਮੇਰਾ ਮਾਲਕ ਮੈਨੂੰ ਦੇਖ ਰਿਹਾ, ਮੇਰਾ ਮਾਲਕ ਮੈਨੂੰ ਸੁਣ ਰਿਹਾ, ਮੇਰਾ ਮਾਲਕ ਮੇਰੇ ਅੰਗ ਸੰਗ ਹੈ। ਉਹਦਾ ਹੁਕਮ ਹੈ, ਪੂਰੇ ਗੁਰ ਕਾ ਸੁਣੋ ਉਪਦੇਸ਼, ਪਾਰ ਬ੍ਰਹਮ ਨਿਕਟ ਕਲਪ ਏਕ ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਪੰਜ ਸੱਤ ਮਿੰਟ ਨਕਲ ਹੀ ਕਰ ਲਈਏ, ਉਹ ਬਖਸ਼ ਲੈਂਦਾ, ਭਗਤੀ ਉਹ ਬਖਸ਼ਦਾ। ਫਿਰ ਸੱਚੇ ਪਾਤਸ਼ਾਹ ਕਿਰਪਾ ਕਰਨਾ, ਉਹ ਇੱਕ ਅੱਧਾ ਮਿੰਟ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਜ਼ਰੂਰੀ ਹੈ, ਮਨ ਦੀ ਇਕਾਗਰਤਾ ਬਣਦੀ ਹੈ, ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਹੈ। ਸਾਡਾ ਜੀਵਨ ਹੈ, ਸੰਗਤ ਕਰਨੀ ਜ਼ਰੂਰੀ ਹੈ। ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਅਰਪਣ ਕਰਨ ਦਾ ਚਾਅ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਪੀਵੋ ਪਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਾਤਸ਼ਾਹ ਜੀ ਦੀ ਬਖਸ਼ਿਸ਼ ਵਿੱਚ ਵਿਚਰਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ, ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।